ਟਰੈਕਟਰ ਹੈ ਜੀ ਜਿਹੜਾ ਸਟੰਟ ਮਾਰਦਾ ਸੀਗਾ ਅਸੀਂ ਉਹਦੇ ਘਰ ਆਏ ਸ਼ਾਮ ਪੈ ਗਈ ਐ ਇਹ ਟਰੈਕਟਰ ਸੀ ਜਿਹੜਾ ਮੌਕੇ ਤੇ ਅੜ ਲਿਆ ਆ ਮੈਂ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਅਗਲੀ ਕਰਦੀ ਆ ਲਿਓ ਬੇਟਾ ਆਰਸੀ ਲਓ ਜੀ ਔਰ ਅਭੀ ਤੋਂ ਰੁਕੋ ਕਲਾਈਮੈਕਸ ਅਭੀ ਬਾਕੀ ਜੈਨ ਜੀ ਮੈਂ ਲਗਭਗ ਸ਼ਹਿਰ ਤੋਂ 20 ਕਿਲੋਮੀਟਰ ਦੂਰ ਇੱਕ ਟਰੈਕਟਰ ਸੀਗਾ ਦੋ ਟਰੈਕਟਰ ਸੀ ਜਿਹਨੂੰ ਚਲਾਉਣ ਵਾਲਾ ਇੱਕੋ ਹੀ ਬੱਚਾ ਸੀ ਜਿਹੜਾ ਰੋਡ ਦੇ ਉੱਪਰ ਜਾਂ ਸੋਨ ਸੋਨ ਛੜਕਾਂ ਦੇ ਉੱਪਰ ਜਿਹੜਾ ਸਟੰਟ ਮਾਰ ਕੇ ਜਿਹੜੀ ਆਪਣੀ ਜਾਨ ਖਤਰੇ ਵਿੱਚ ਪਾਉਂਦਾ ਆ ਰਿਆ ਇਸ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਦੂਸਰੇ ਬੱਚੇ ਆ ਛੋਟੇ ਬੱਚੇ ਆ ਉਹ ਵੀ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਰਹੇ ਆ ਜਿਹਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸਰੇਂਦਰ ਲੰਬਾ ਜੀ ਆਈਪੀਐਸ ਐਸਐਸਪੀ ਸਾਹਿਬ ਕੋਜੀ ਨੇ ਬਹੁਤ ਸਖਤਾਈ ਕੀਤੀ ਆ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਇਹ ਜਿਹੜੇ ਖਤਰਨਾਕ ਸਟੰਟ ਆ ਉਹ ਨਹੀਂ ਮਾਰ ਸਕਦਾ ਇਹ ਬੱਚੇ ਦੀ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਪੰਜਾਬ ਪੁਲਿਸ ਦਾ ਉਹਦੇ ਉੱਪਰ ਜਿਹੜੇ ਮੁਲਾਜ਼ਮ ਸਾਡੇ ਲੱਗੇ ਆ ਬੜੇ ਸਤਰਕ ਹੋ ਕੇ 24 ਆਵਰ ਬਾਜ ਵਾਲੀ ਜਿਹੜੀ ਨਿਗਰੱਖ ਰੱਖਦੇ ਆ ਉਹ ਵੀਡੀਓ ਮੈਨੂੰ ਪਾਈ ਆ ਜਦੋਂ ਵੀਡੀਓ ਦੇਖ ਕੇ ਤੇ ਆਪਾਂ ਉਹਦਾ ਸਾਰਾ ਐਡਰੈਸ ਬਾਇਓ ਡਾਟਾ ਕਢਾ ਕੇ ਅੱਜ ਉਹਦੇ ਘਰ ਆਏ ਆ ਜਦ ਆ ਕੇ ਉਸ ਬੱਚੇ ਬਾਰੇ ਪਤਾ ਕੀਤਾ ਸਾਰ ਇਹ ਵੀ ਪਤਾ ਲੱਗਾ ਜੀ ਇਹ ਬੱਚਾ ਬੜੇ ਤਰਸੇਣ ਵਾਲਾ ਸੀਗਾ ਇਹ ਪਰਮਾਤਮਾ ਦੇ ਅੱਗੇ ਕਈ ਨਕਮੂ ਰਖੜ ਕੇ ਇਹ ਜਿਹੜਾ ਬੱਚਾ ਜਿਹੜਾ ਪਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਉਤ ਦੀ ਔਰ ਦੇਖੋ ਬੱਚਾ ਕਿਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਹਾ ਅਸੀਂ ਬੱਚੇ ਅੱਜ ਤੇਰੇ ਘਰ ਚਲਾਨ ਕਰਨ ਵਾਸਤੇ ਨਹੀਂ ਆਏ ਅਸੀਂ ਸਿਰਫ ਤੈਨੂੰ ਇੱਕ ਮੈਸੇਜ ਦੇਣ ਵਾਸਤੇ ਆਏ ਆ ਅਵੇਅਰਨੈਸ ਦੇਣ ਆਏ ਆ ਕਿ ਤੂੰ ਐ ਜਿਹੀਆਂ ਹਰਕਤਾਂ ਕਰਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਵਧੀਆ ਤਰੀਕੇ ਨਾਲ ਜਿਵੇਂ ਇਸ ਚੀਜ਼ ਨੂੰ ਮਹਿਸੂਸ ਕਰਨ ਵਾਲੀ ਕੋਈ ਗੱਲ ਨਹੀਂ ਕਿ ਸਾਡੇ ਘਰ ਆਏ ਆ ਤੇ ਇਹ ਚਲਾਨ ਕਰਕੇ ਗਏ ਆ ਅਸੀਂ ਸਿਰਫ ਦੇਖੋ ਪੰਜਾਬ ਪੁਲਿਸ ਤੁਹਾਡੇ ਘਰ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ ਅਗਰ ਇਹ ਬੱਚਾ ਤੁਹਾਡਾ ਕਹਿਣਾ ਮੰਨਦਾ ਹੋਵੇ ਤੇ ਪੁਲਿਸ ਨੂੰ ਤੁਹਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ ਅਗਰ ਇਹਨੇ ਆਪਣੇ ਪੇਰੈਂਟਸ ਦਾ ਕਹਿਣਾ ਮੰਨਿਆ ਹੁੰਦਾ ਤੇ ਅੱਜ ਪੁਲਿਸ ਨੂੰ ਇਹਦੇ ਘਰ ਨਾ ਆਉਣਾ ਪੈਂਦਾ ਇਸ ਕਰਕੇ ਮੈਂ ਬਾਕੀ ਬੱਚਿਆਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਪਲੀਜ਼ ਇਦਾਂ ਦੇ ਜਿਹੜੇ ਖਤਰਨਾਕ ਸਟੰਟ ਹੈ ਮਾਰ ਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ ਦੇਖੋ ਟਰੈਕਟਰ ਕਿੰਨਾ ਉੱਚਾ ਚੱਕਿਆ ਇੱਥੋਂ ਤੱਕ ਟਰੈਕਟਰ ਚੱਲ ਗਿਆ ਅਗਰ ਥੋੜਾ ਜਿਹਾ ਹੋਰ ਉੱਪਰ ਉਠ ਪੈਂਦਾ ਤੇ ਉਹ ਉਲਟ ਜਾਊਗਾ ਤੇ ਬੱਚਾ ਕਿੱਥੇ ਆਉਣਾ ਖੱਲੇ ਹੁਣਾ ਤੇ ਫਿਰ ਦੇਖੋ ਰੱਬ ਨਾ ਕਰੇ ਜਿਨ੍ਹਾਂ ਨਾਲ ਇਹ ਚੀਜ਼ਾਂ ਇਨਸੀਡੈਂਟ ਤੇ ਐਕਸੀਡੈਂਟ ਹੋ ਕੇ ਜਿਨ੍ਹਾਂ ਦੇ ਬੱਚੇ ਨੁਕਸਾਨ ਹੋ ਗਏ ਆ ਜਾਂ ਸਖਤ ਸੱਟਾਂ ਲੱਗੀਆਂ ਉਹਨਾਂ ਤੋਂ ਪੁੱਛੋ ਉਹਨਾਂ ਦੇ ਕੀ ਵੀਧੀ ਹੈ ਸ਼ਹਿਰ ਦੇ ਵਿੱਚ ਦੋ ਟਰੈਕਟਰ ਛੱਬੇਵਾਲ ਥਾਣੇ ਦੇ ਵਿੱਚ ਇੱਕ ਟਰੈਕਟਰ ਥਾਣਾ ਸਦਰ ਦੇ ਵਿੱਚ ਹੈ ਇੱਕ ਟਰੈਕਟਰ ਜਿਹੜਾ ਮਕੇਰੀਆ ਜਿਹੜਾ ਸਾਡਾ ਥਾਣਾ ਉਹਦੇ ਵਿੱਚ ਪੈਂਦੇ ਆ ਤੇ ਮੈਂ ਉਹਨਾਂ ਬੱਚਿਆਂ ਦੀ ਵੀ ਵੀਡੀਓ ਸਾਡੇ ਕੋਲ ਪਹੁੰਚ ਚੁੱਕੀਆਂ ਹਨ ਉਹਨਾਂ ਨੂੰ 10 ਦਿਨ ਦਾ ਟਾਈਮ ਦੇਨੇ ਆ ਤੇ ਬੱਚਿਓ ਅਗਰ ਤੁਸੀਂ ਇਸ ਟੰਟ ਮਾਰਨੇ ਬੰਦ ਕਰ ਦਿੱਤੇ ਤੇ ਤੁਹਾਡਾ ਬਚਾਇਆ ਤੇ ਨਹੀਂ ਤੇ ਇਸੇ ਤਰ੍ਹਾਂ ਹੀ ਤੁਹਾਡੇ ਘਰਾਂ ਵਿੱਚ ਆ ਕੇ ਜਿਹੜੇ ਗਿਫਟ ਹੈ ਇਹ ਦਿੱਤੇ ਜਾਣਗੇ ਤੇ ਮੈਂ ਉਮੀਦ ਕਰਦਾ ਕਿ ਇਹ ਬੱਚੇ ਐ ਕਿਉਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਨਹੀਂ ਕਰਨਗੇ ਇਸ ਬੱਚੇ ਦਾ ਜਿਹੜਾ ਗਿਫਟ ਹੈ ਉਹ ਤਿਆਰ ਹੈ ਕਿਉਂਕਿ ਅਸੀਂ ਇੱਡੀ ਦੂਰ ਆਏ ਆ ਬਿਨਾ ਗਿਫਟ ਦਿੱਤੇ ਕਿੱਦਾਂ ਚੱਲ ਜੀਏ ਕਿਵੇਂ ਪਤਾ ਲੱਗੂਣਾ ਬੱਚਿਆਂ ਨੂੰ ਕਿ ਅਸੀਂ ਇਹ ਗਲਤੀਆਂ ਜਿਹੜੀਆਂ ਨਹੀਂ ਕਰਨੀਆਂ ਇਸ ਕਰਕੇ ਬੱਚਿਓ ਮਨੁੱਖਾ ਜਨ ਨੂੰ ਮਿਲਿਆ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ ਆਪਣੀ ਲੰਬੀ ਜ਼ਿੰਦਗੀ ਜੀਣ ਵਾਸਤੇ ਐਡਜਸਟਮੈਂਟ ਜਿਹੜੇ ਆ ਨਾ ਕਰੋ ਮੈਂ ਉਮੀਦ ਕਰਦਾ ਕਿ ਤੁਸੀਂ ਅੱਗੇ ਤੋਂ ਐਡਜਸਟਮੈਂਟ ਨਹੀਂ ਕਰੋਗੇ ਗਿਫਟ ਤੁਹਾਡਾ ਤਿਆਰ ਹੈ ਜਿਸ ਦਾ ਤੁਸੀਂ ਦੂਸਰਾ ਟਰੈਕਟਰ ਜਿਹੜਾ ਇਹ ਬੱਚਾ ਚਲਾ ਰਿਹਾ ਹੈ ਇਸ ਟਰੈਕਟਰ ਦਾ ਅੱਜ ਤੋਂ 1 ਸਾਲ ਪਹਿਲਾਂ ਇਸੇ ਟਰੈਕਟਰ ਨੇ ਫੂਡ ਸਟਰੀਟ ਦੇ ਵਿੱਚ ਸਟੰਟ ਮਾਰੇ ਸੀ ਉਹਦਾ ਚਲਾਨ ਸੀ ਪਹਿਲਾਂ ਕਰ ਚੁੱਕਿਆ ਹੁਣ ਇਹਦਾ ਕੀਤਾ ਜਿਹੜਾ ਦਾ ਮੋਟਰਸਾਈਕਲ ਜਿਹੜਾ ਸੌਰੀ ਇਹਦਾ ਟਰੈਕਟਰ ਹੈ ਉਹਦਾ ਚਲਾਨ ਕਰਕੇ ਚੱਲੇ ਆਂ ਥੈਂਕ ਯੂ